Hello guys, welcome to my new vlog. ਹੋਰ ਕਿਵੇਂ, ਸਾਰੇ ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਸਵੇਰ ਦੇ ਵੱਜ ਚੁੱਕੇ ਨੇ 6:30। ਤਰੀਕ ਹੈਗੀ ਅੱਜ 27, ਦਿਨ ਹੈਗਾ ਅੱਜ ਬੁੱਧਵਾਰ। ਚਲੋ ਅੱਜ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਤੇ ਅੱਜ ਦੇ ਕੀ ਭਾਅ ਚੱਲ ਰਹੇ ਨੇ ਜੀ ਹੋਲਸੇਲ ਦੇ। ਹਾਂਜੀ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ, ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਪਾਂ ਸਬਜ਼ੀਆਂ ਬਾਰੇ ਜੀ। ਹਾਂਜੀ ਦੋਸਤੋ, ਮੰਡੀ ਦੇ ਵਿੱਚ ਬਹੁਤ ਇਕੱਠ ਆ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਸਬਜ਼ੀਆਂ ਦੇ ਜੀ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਰਿਹਾ ਜੀ ਅੱਜ ਦਾ ਜੀ 100 ਤੋਂ ਲੈ ਕੇ 120 ਰੁਪਏ ਤੱਕ ਦਾ ਭਾਅ ਜੀ ਬੈਂਗਣੀ ਦਾ ਜੀ। ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਭਿੰਡੀ ਦਾ ਭਾਅ ਹੈਗਾ ਜੀ ਅੱਜ ਦਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਭਿੰਡੀ ਦਾ ਜੀ ਅੱਜ ਦਾ ਜੀ ਇਹ। ਘੱਟੋ ਘੱਟ ਪੰਸੇਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਵੀ ਲੈਣੀ ਹੈ ਜੀ। 180 ਤੋਂ ਲੈ ਕੇ 200 ਰੁਪਏ ਤੱਕ ਦਾ ਭਾਅ ਜੀ ਪੰਸੇਰੀ ਦਾ ਜੀ ਅੱਜ ਦਾ ਜੀ ਭਿੰਡੀ ਦਾ। ਹਾਂਜੀ ਦੋਸਤੋ, ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ 300 ਰੁਪਏ ਦਾ ਪੰਸੇਰੀ ਦਾ ਭਾਅ ਜੀ ਕੱਚੇ ਚੌਲੇ ਦਾ ਜੀ। ਵਧੀਆ ਚੌਲੇ ਦਾ ਭਾਅ ਜੀ ਅੱਜ ਦਾ ਜੀ ਕੱਚੇ ਚੌਲੇ ਦਾ ਜੀ 300 ਰੁਪਏ ਦਾ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਇਹ। 60 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਅੱਜ ਦਾ ਜੀ ਚੌਲੇ ਦਾ ਜੀ। ਹਾਂਜੀ ਦੋਸਤੋ, ਪਾਲਕ ਦਾ ਭਾਅ ਹੈਗਾ ਜੀ ਅੱਜ ਦਾ ਜੀ, ਦਰਜਨ ਦਾ ਭਾਅ ਰਿਹਾ ਜੀ ਅੱਜ ਦਾ ਜੀ 600 ਰੁਪਏ ਦਰਜਨ ਦਾ ਭਾਅ ਜੀ ਪਾਲਕ ਦਾ ਜੀ ਅੱਜ ਦਾ ਜੀ। 50 ਰੁਪਏ ਗੁੱਟੀ ਦਾ ਭਾਅ ਹੋ ਗਿਆ ਜੀ ਪਾਲਕ ਦਾ ਜੀ ਅੱਜ ਦਾ ਜੀ। ਮੀਂਹ ਕਾਰਨ ਸਾਰੇ ਸੌਦਿਆਂ ਦੇ ਭਾਅ ਵੱਧ ਚੁੱਕੇ ਨੇ ਜੀ। ਬਾਈ ਕਹਿੰਦਾ ਸਾਰੀ ਗਲ ਗਈ ਮੀਂਹ ਨਾਲ ਜੀ, ਡੁੱਬੀ ਪਈ ਆ ਸਾਰੀ ਆਹੀ, ਤਾਂ ਕਰਕੇ ਪਾਲਕ ਦੇ ਭਾਅ ਵੱਧ ਚੁੱਕੇ ਨੇ ਜੀ। 50 ਰੁਪਏ ਗੁੱਟੀ ਦਾ ਭਾਅ ਹੋ ਗਿਆ ਜੀ ਪਾਲਕ ਦਾ। ਹਾਂਜੀ ਦੋਸਤੋ, ਦਾਣੇ ਵਾਲੇ ਚੌਲੇ ਦਾ ਭਾਅ ਹੈਗਾ ਜੀ ਅੱਜ ਦਾ ਜੀ 60 ਤੋਂ ਲੈ ਕੇ 70 ਰੁਪਏ ਤੱਕ ਦਾ ਭਾਅ ਜੀ ਕਿਲੋ ਦਾ ਜੀ ਇਹ। 300 ਤੋਂ ਲੈ ਕੇ 350 ਰੁਪਏ ਦੀ ਪੰਸੇਰੀ ਦਾ ਭਾਅ ਜੀ ਅੱਜ ਦਾ ਜੀ ਦਾਣੇ ਵਾਲੇ ਚੌਲੇ ਦਾ ਜੀ ਅੱਜ ਦਾ ਜੀ। ਹਾਂਜੀ ਦੋਸਤੋ, ਹਰੀ ਮਿਰਚ ਦਾ ਭਾਅ ਹੈਗਾ ਜੀ, ਮੋਟੇ ਵਾਲੀ ਮਿਰਚ ਦਾ ਭਾਅ ਹੈਗਾ ਜੀ, ਪਕੌੜੇ ਵਾਲੀ ਮਿਰਚ ਦਾ ਭਾਅ ਰਿਹਾ ਜੀ ਅੱਜ ਦਾ ਜੀ 10 ਰੁਪਏ ਕਿਲੋ ਦਾ ਭਾਅ ਰਹੇਗਾ ਜੀ ਪਕੌੜੇ ਵਾਲੀ ਮਿਰਚ ਦਾ ਜੀ ਇਹ। ਚੁੱਕ ਲਓ ਜੀ ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਲਫਾਫੇ ਦਾ ਭਾਅ ਜੀ 10 ਰੁਪਏ ਕਿਲੋ ਦਾ ਭਾਅ ਜੀ ਮਿਰਚ ਦਾ ਜੀ ਇਹਦਾ। ਹਾਂਜੀ ਦੋਸਤੋ, ਟਮਾਟਰ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਟਮਾਟਰ ਦਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਟਮਾਟਰ ਦਾ ਜੀ ਅੱਜ ਦਾ। ਦੋਸਤੋ, ਅਰਬੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ ਅਰਬੀ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ ਅਰਬੀ ਦਾ ਜੀ ਅੱਜ ਦਾ ਜੀ, ਥੋਕ ਰੇਟ ਦਾ ਭਾਅ ਜੀ ਅੱਜ ਦਾ। ਹਾਂਜੀ ਦੋਸਤੋ, ਜਾਲ ਵਾਲੇ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ, ਬੰਦ ਲਫਾਫੇ ਦਾ ਭਾਅ ਰਿਹਾ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ, ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ। ਜਾਲ ਵਾਲੇ ਕੱਦੂ ਦਾ ਭਾਅ ਜੀ ਅੱਜ ਦਾ ਜੀ 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਜੀ। ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ। ਹਾਂਜੀ, ਨਾਰਮਲ ਕੱਦੂ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਜੀ ਨਾਰਮਲ ਕੱਦੂ ਦਾ ਭਾਅ ਜੀ ਅੱਜ ਦਾ ਜੀ ਕੱਦੂ ਦਾ। ਇਹ ਵੀ ਬੰਦ ਲਫਾਫੇ ਦਾ ਭਾਅ ਜੀ ਅੱਜ ਦਾ।
ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਕਰੇਟਾਂ ਦਾ ਭਾਅ ਹੈਗਾ ਜੀ 35 ਤੋਂ ਲੈ ਕੇ 40 ਰੁਪਏ ਤੱਕ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਚਿੱਬੜਾਂ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਹੁਣ ਤਾਂ ਥੋੜਾ ਬਹੁਤਾ ਮੌਸਮ ਸਾਫ਼ ਹੋ ਗਿਆ ਤੇ ਆਪਾਂ ਗੱਲਬਾਤ ਕਰਦੇ ਵੀ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਚੱਲ ਰਹੇ ਜੀ। ਦੋਸਤੋ, ਆਪਾਂ ਫਰੂਟ ਬਾਰੇ ਵੀ ਗੱਲਬਾਤ ਕਰਦੇ ਵੀ ਅੱਜ ਦੇ ਕੀ ਭਾਅ ਚੱਲ ਰਹੇ ਨੇ ਫਰੂਟ ਦੇ। ਆਪਾਂ ਦਿਖਾਉਣੇ ਵੀ ਅੱਜ ਦਾ ਕੀ ਭਾਅ ਜੀ, ਹੋਲਸੇਲ ਰੇਟ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਜੀ ਦੋਸਤੋ, ਆਪਾਂ ਅਮਰੂਦ ਬਾਰੇ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ। ਅਮਰੂਦ ਬਾਰੇ ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਕੀ ਭਾਅ ਜੀ ਅਮਰੂਦ ਦਾ। ਹਾਂਜੀ ਦੋਸਤੋ, ਅਮਰੂਦ ਦਾ ਭਾਅ ਰਿਹਾ ਜੀ ਅੱਜ ਦਾ ਜੀ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ, ਪੂਰਾ ਵਧੀਆ ਅਮਰੂਦ ਦਾ ਭਾਅ ਜੀ ਅੱਜ ਦਾ ਜੀ। ਇਹ 15 ਤੋਂ ਲੈ ਕੇ 20 ਰੁਪਏ ਤੱਕ ਦਾ ਭਾਅ ਰਿਹਾ ਜੀ ਅਮਰੂਦ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਇਸ ਵਕਤ ਖੜੇ ਆਂਗੇ 5 ਨੰਬਰ ਦੁਕਾਨ ਤੇ ਖੜੇ ਆਂਗੇ ਜੀ। ਅੱਜ ਕੇਲੇ ਦਾ ਭਾਅ ਦੱਸਦੇ ਵੀ ਕੇਲੇ ਦਾ ਭਾਅ ਕੀ ਰਿਹਾ ਜੀ। ਵਧੀਆ ਕੇਲੇ ਦਾ ਭਾਅ ਰਿਹਾ ਜੀ ਅੱਜ ਦਾ ਜੀ, 20 ਤੋਂ ਲੈ ਕੇ 25 ਰੁਪਏ ਤੱਕ ਦਾ ਭਾਅ ਰਿਹਾ ਜੀ ਕੇਲੇ ਦਾ ਜੀ ਅੱਜ ਦਾ ਜੀ। ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਕੇਲੇ ਦਾ। ਹਾਂਜੀ ਦੋਸਤੋ, ਮਸੰਮੀ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ, 20 ਕਿਲੋ ਵਾਲੀ ਮਸੰਮੀ ਦਾ ਭਾਅ ਰਿਹਾ ਜੀ ਅੱਜ ਦਾ ਜੀ 650 ਤੋਂ ਲੈ ਕੇ 750 ਰੁਪਏ ਤੱਕ ਦਾ ਭਾਅ ਜੀ ਮਸੰਮੀ ਦਾ ਜੀ ਅੱਜ ਦਾ ਜੀ। ਇਹ ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਮਸੰਮੀ ਦਾ। ਹਾਂਜੀ ਦੋਸਤੋ, ਅਨਾਰਾਂ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਡੱਬਿਆਂ ਦਾ ਭਾਅ ਹੈਗਾ ਜੀ 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਅਨਾਰਾਂ ਦਾ ਜੀ। ਇਹ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ। ਇਹ ਕਿਸੇ ਨੇ ਵੀ ਲੈਣਾ ਜੀ, ਬੰਦ ਡੱਬੇ ਲੈਣੇ ਪੈਣੇ ਜੀ। 1000 ਤੋਂ ਲੈ ਕੇ 1200 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਅਨਾਰਾਂ ਦਾ। ਹਾਂਜੀ ਦੋਸਤੋ, ਆਪਾਂ ਗੋਲਡਨ ਸੇਬ ਬਾਰੇ ਗੱਲਬਾਤ ਕਰਦੇ ਆ ਵੀ ਗੋਲਡਨ ਸੇਬ ਦਾ ਕੀ ਭਾਅ ਚੱਲ ਰਿਹਾ ਜੀ। ਗੋਲਡਨ ਸੇਬ ਦਾ ਭਾਅ ਹੈਗਾ ਜੀ, ਬੰਦ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਰੁਪਏ ਕਿਲੋ ਦਾ ਭਾਅ ਜੀ ਬੰਦ ਪੇਟੀ ਦਾ ਜੀ ਅੱਜ ਦਾ ਜੀ। ਇਹ 400 ਤੋਂ ਲੈ ਕੇ 450 ਰੁਪਏ ਦਾ ਭਾਅ ਰਿਹਾ ਜੀ ਗੋਲਡਨ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਪੇਟੀ ਦਾ ਭਾਅ ਜੀ, ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜੂ ਜੇ ਕਿਸੇ ਨੇ ਵੀ ਲੈਣਾ ਜੀ। 30 ਰੁਪਏ ਕਿਲੋ ਦਾ ਭਾਅ ਜੀ ਗੋਲਡਨ ਸੇਬ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ, ਇਹ ਵੀ 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਆਲੂ ਬੁਖਾਰੇ ਜੇ ਕਿਸੇ ਨੇ ਵੀ ਲੈਣਾ ਜੀ। ਦੋਸਤੋ, ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ। ਇਹ ਵੀ ਆਲੂ ਬੁਖਾਰੇ 5 ਨੰਬਰ ਦੁਕਾਨ ਤੋਂ ਮਿਲ ਜਾਣਗੇ ਜੇ ਕਿਸੇ ਨੇ ਵੀ ਵੀਰ ਭਾਈ ਨੇ ਲੈਣਾ ਜੀ। ਆਲੂ ਬੁਖਾਰੇ ਪੂਰੇ ਵਧੀਆ ਫਰੈਸ਼ ਆਲੂ ਬੁਖਾਰੇ ਨੇ, ਜੇ ਕਿਸੇ ਨੇ ਵੀ ਲੈਣਾ ਜੀ 5 ਨੰਬਰ ਦੁਕਾਨ ਤੋਂ ਮਿਲ ਜੂਗਾ ਜੀ। 200 ਤੋਂ ਲੈ ਕੇ 250 ਰੁਪਏ ਤੱਕ ਦਾ ਭਾਅ ਜੀ ਅੱਜ ਦਾ ਜੀ ਆਲੂ ਬੁਖਾਰਿਆਂ ਦਾ। ਹਾਂਜੀ ਦੋਸਤੋ, ਕੁੱਲੂ ਵਾਲੇ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਪੇਟੀਆਂ ਦਾ ਭਾਅ ਹੈਗਾ ਜੀ ਅੱਜ ਦਾ ਜੀ, 10 ਕਿਲੋ ਵਾਲੀ ਪੇਟੀ ਦਾ ਭਾਅ ਹੈਗਾ ਜੀ ਅੱਜ ਦਾ ਜੀ 900 ਰੁਪਏ ਦਾ ਭਾਅ ਜੀ ਬੰਦ ਪੇਟੀ ਦਾ ਜੀ। ਇਹ 10 ਕਿਲੋ ਸੇਬ ਹੁੰਦਾ, ਜੇ ਕਿਸੇ ਨੇ ਵੀ ਲੈਣਾ ਜੀ 900 ਰੁਪਏ ਦੀ ਪੇਟੀ ਮਿਲ ਜੂ ਜੇ ਕਿਸੇ ਨੇ ਵੀ ਲੈਣੀ ਹੈ ਜੀ। ਵਧੀਆ ਸੇਬ ਹੈ ਜੀ, ਪੂਰਾ ਕੁੱਲੂ ਵਾਲਾ ਲਾਲ ਸੇਬ ਆ, ਪੂਰਾ ਵਧੀਆ ਮਿੱਠਾ ਸੇਬ ਆ ਜੀ ਇਹ। ਠੀਕ ਹੈ ਜੀ, 900 ਰੁਪਏ ਦੀ ਪੇਟੀ ਲੈਣੀ ਹੈ ਜੇ ਕਿਸੇ ਨੇ ਵੀ, 900 ਰੁਪਏ ਦੀ ਪੇਟੀ ਦਾ ਭਾਅ ਜੀ ਅੱਜ ਦਾ ਜੀ ਇਹ। ਹਾਂਜੀ ਦੋਸਤੋ, ਛੋਟੇ ਗਰੇਡੀਆਂ ਦਾ ਸੇਬ ਦਾ ਭਾਅ ਹੈਗਾ ਜੀ ਅੱਜ ਦਾ ਜੀ 55 ਤੋਂ ਲੈ ਕੇ 65 ਰੁਪਏ ਤੱਕ ਦਾ ਭਾਅ ਜੀ ਸੇਬ ਦਾ ਜੀ ਅੱਜ ਦਾ ਜੀ। ਇਹ ਬੰਦ ਕਰੇਟਾਂ ਦਾ ਭਾਅ ਜੀ ਅੱਜ ਦਾ ਜੀ ਸੇਬ ਦਾ।
ਹਾਂਜੀ ਦੋਸਤੋ, ਪਾਈਨਐਪਲ ਦਾ ਭਾਅ ਹੈਗਾ ਜੀ ਅੱਜ ਦਾ ਜੀ 30 ਤੋਂ ਲੈ ਕੇ 32 ਰੁਪਏ ਤੱਕ ਦਾ ਭਾਅ ਜੀ ਪਾਈਨਐਪਲ ਦਾ ਜੀ। ਇਹ ਵੀ ਬੰਦ ਡੱਬਿਆਂ ਦਾ ਭਾਅ ਜੀ ਅੱਜ ਦਾ ਜੀ ਪਾਈਨਐਪਲ ਦਾ ਜੀ ਅੱਜ ਦਾ। ਹਾਂਜੀ ਦੋਸਤੋ, ਆਪਾਂ ਵੀਰ ਜੀ ਨਾਲ ਗੱਲਬਾਤ ਕਰਦੇ ਆਂ ਵੀ ਸੇਬ ਬਾਰੇ ਗੱਲਬਾਤ ਕਰਦੇ ਆਂ, ਵੀ ਇਹਨਾਂ ਦੇ ਫਰੂਟ ਬਾਰੇ ਗੱਲ ਕਰਦੇ ਆਂ ਬਾਈ ਜੀ ਨਾਲ।
ਸ਼ਾਮ ਤੱਕ ਮੀਂਹ ਲਿਖਿਆ।
ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ।
ਹੋਰ ਠੀਕ ਹੈ ਵੀਰੇ? ਤੇ ਵੀ ਮੀਂਹ ਦੇ ਕਾਰਨ ਵੀ ਕੀ ਅਸਰ ਪੈਂਦਾ ਜਾਂ ਨਹੀਂ, ਫਰੂਟ ਖਰਾਬ ਹੁੰਦੇ ਆ ਜਾਂ ਨਹੀਂ ਹੁੰਦੇ? ਵੀਰ ਜੀ, ਆਪਣੇ ਜਿਹੜੇ ਸੇਬ ਨੇ, ਸੇਬਾਂ ਤੇ ਕੋਈ ਅਸਰ ਪੈਂਦਾ ਮੀਂਹ ਨਾਲ? ਕੋਈ ਸੇਬ ਖਰਾਬ ਹੋ ਜਾਂਦੇ ਆ ਜਾਂ ਨਹੀਂ ਹੁੰਦੇ, ਕੋਈ ਇਦਾਂ ਦੀ?
ਨਹੀਂ, ਨਹੀਂ, ਮੀਂਹ ਨਾਲ ਇਹਦੇ ਕੋਈ ਅਸਰ ਨਹੀਂ ਪੈਂਦਾ।
ਕੋਈ ਅਸਰ ਨਹੀਂ ਪੈਂਦਾ?
ਠੀਕ ਹੈ, ਪਿੱਛੇ ਪਹਾੜਾਂ 'ਚ ਰਾਸਤੇ ਤਾਂ ਜ਼ਰੂਰ ਬੰਦ ਹੋ ਗਏ, ਉਹਦੇ ਨਾਲ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ।
ਹਾਂਜੀ ਹਾਂਜੀ।
ਨੁਕਸਾਨ ਬਹੁਤ ਹੋਇਆ, ਅਰਬਾਂ ਖਰਬਾਂ ਰੁਪਏ ਦਾ ਨੁਕਸਾਨ ਹੋ ਗਿਆ ਕਿਸਾਨਾਂ ਦਾ।
ਹਾਂਜੀ।
ਪਰ ਵਧੀਆ ਚੀਜ਼ ਹੈ, ਮੀਂਹ 'ਚ ਖਾਣਾ ਚਾਹੀਦਾ ਸੇਬ।
ਤੇ ਬਾਕੀ ਪੰਜਾਬ ਦੇ ਵਿੱਚ ਹੜ੍ਹ ਵੀ ਪੂਰੇ ਆਏ ਪਏ ਨੇ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ, ਬੁਰਾ ਹਾਲ ਹੋਇਆ ਪਿਆ ਸਾਰੇ ਪਾਸੇ।
2 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ, ਬਹੁਤ ਜ਼ਿਆਦਾ। ਮੰਡੀ 'ਚ ਗਾਹਕ ਵੀ ਨਹੀਂ ਹੈਗਾ। ਪਰ ਖੈਰ ਸੇਬ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਮੀਂਹ 'ਚ ਵੀ ਲੋਕ ਬਹੁਤ ਖਾਂਦੇ ਆ ਸੇਬ।
ਹਾਂ ਵੀ ਹਾਂ ਵੀ ਸਟਾਕ ਪਏ ਨੇ ਆਪਣੇ ਕੋਲੇ ਉਰੇ ਮੰਡੀ 'ਚ।
ਵਧੀਆ ਚੀਜ਼ ਹੈ। ਹਾਂ, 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 ਬਹੁਤ, ਬਹੁਤ, ਬਹੁਤ।
ਹਾਂ ਵੀ ਜੇ ਕਿਸੇ ਨੇ ਵੀਰ ਭਾਈ ਨੇ ਸੇਬ ਲੈਣੇ ਆ, ਵਧੀਆ ਫਰੂਟ ਪਏ ਨੇ ਆਪਣੇ ਕੋਲੇ।
ਨਹੀਂ, ਹੁਣ ਪੂਰੀ ਸੀਜ਼ਨ ਆ, ਪੂਰਾ ਜੂਸੀ ਹੈ, ਆਰਗੈਨਿਕ ਸੇਬ ਹੈ, ਵਧੀਆ, ਸਿਹਤ ਲਈ ਵਧੀਆ। ਇੰਪੋਰਟਡ ਸੇਬ ਨਾਲੋਂ ਵਧੀਆ ਆਪਣਾ ਇੱਧਰਲਾ ਖਾਓ, ਜਿਹ 'ਚ ਤਾਕਤ ਹੈ, ਵਧੀਆ ਚੀਜ਼ ਹੈ, ਪੂਰੀ ਵਧੀਆ।
ਠੀਕ ਹੈ ਵੀਰੇ, ਧੰਨਵਾਦ। ਦੋਸਤੋ, ਆਪਾਂ ਆਲੂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਆ ਵੀ ਬਾਬੂ ਜੀ ਨਾਲ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂ ਦਾ ਜੀ, ਤੇ ਬੰਦ ਗੱਟਿਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਆਲੂ ਤੇ ਪਿਆਜ਼ ਦਾ ਜੀ। ਦੋਸਤੋ, ਬਾਬੂ ਜੀ ਨਾਲ ਆਪਾਂ ਗੱਲਬਾਤ ਕਰਦੇ ਆ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ, ਤੇ ਬੰਦ ਗੱਟਿਆਂ ਦਾ ਭਾਅ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਆਲੂਆਂ ਦਾ ਜੀ। ਹੋਲਸੇਲ ਦਾ ਰੇਟ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ। ਨਮਸਕਾਰ ਬਾਬੂ ਜੀ।
नमस्कार, नमस्कार।
ਹੋਰ ਠੀਕ ਹੋ ਜੀ ਬਾਬੂ ਜੀ?
बढ़िया, बढ़िया।
ਅੱਛਾ ਜੀ, ਕੱਲ੍ਹ ਨਹੀਂ ਆਏ ਜੀ ਤੁਸੀਂ ਫਿਰ?
कल तो ਮੀਂਹ ਕਰਕੇ ਆਏ ਨਹੀਂ ਘਰੋਂ।
ਅੱਛਾ, ਮੀਂਹ ਤੇ ਪਾਣੀ ਬਹੁਤ ਖੜਾ ਸੀ ਬਾਜ਼ਾਰ ਦੇ ਵਿੱਚ ਜੀ। ਤੇ ਅੱਜ ਕੀ ਭਾਅ ਹੈ ਜੀ ਆਲੂ ਦਾ ਜੀ?
आलू बिका 350 लेके 400 रुपए।
ਹਾਂਜੀ ਦੋਸਤੋ, 350 ਤੋਂ ਲੈ ਕੇ 400 ਰੁਪਏ ਤੱਕ ਦਾ ਭਾਅ ਰਿਹਾ ਜੀ ਆਲੂ ਦਾ ਜੀ, ਡਾਇਮੰਡ ਆਲੂ ਦਾ ਜੀ, ਪੂਰਾ ਵਧੀਆ ਡਾਇਮੰਡ ਆਲੂ ਜੀ। ਠੀਕ ਹੈ ਜੀ। ਤੇ ਅੱਜ ਦੇ ਭਾਅ ਤੇ ਬਾਬੂ ਜੀ, ਆਪਾਂ ਨੂੰ ਕਮੈਂਟ ਆਉਂਦੇ ਆ ਵੀ ਵੇਟ ਕਿੰਨਾ ਹੁੰਦਾ ਇਹ ਗੱਟੇ ਦੇ ਵਿੱਚ ਜੀ ਆਪਣਾ?
ਇਹ ਵੇਟ ਹੁੰਦਾ 48, 47 ਕਿਲੋ।
ਵੀ 48 ਜਾਂ 47 ਕਿਲੋ ਹੁੰਦਾ, 47, 48 ਕਿਲੋ ਵੇਟ ਹੁੰਦਾ ਜੀ ਇਹਦੇ ਵਿੱਚ, ਜੇ ਕਿਸੇ ਨੇ ਵੀ ਲੈਣਾ ਬੰਦ ਗੱਟਿਆਂ ਦੇ ਵਿੱਚ।
ਹਾਂ, ਇੰਨਾ ਹੀ ਆਉਂਦਾ।
ਆਲੂ ਦੇ ਬੰਦ ਗੱਟਿਆਂ ਦੇ ਵਿੱਚ ਜੀ, ਠੀਕ ਹੈ ਜੀ। 47 ਤੋਂ ਲੈ ਕੇ 48 ਕਿਲੋ ਤੱਕ ਵੇਟ ਹੁੰਦਾ ਜੀ।
ਹਾਂ, ਇੰਨਾ ਹੀ ਵੇਟ ਹੁੰਦਾ ਜੀ।
ਠੀਕ ਹੈ ਜੀ। ਦੋਸਤੋ, ਆਪਾਂ ਪਿਆਜ਼ ਬਾਰੇ ਵੀ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਕੀ ਭਾਅ ਚੱਲ ਰਿਹਾ ਜੀ ਅੱਜ ਦਾ ਜੀ। ਆਪਾਂ ਹੋਲਸੇਲ ਰੇਟ ਬਾਰੇ ਗੱਲਬਾਤ ਕਰਦੇ ਹਾਂ ਵੀ ਪਿਆਜ਼ ਦਾ ਅੱਜ ਦਾ ਕੀ ਭਾਅ ਜੀ, ਤੇ ਆਪਾਂ ਬੰਦ ਗੱਟਿਆਂ ਬਾਰੇ ਦੱਸਾਂਗੇ ਵੀ ਅੱਜ ਦਾ ਕੀ ਭਾਅ ਚੱਲ ਰਿਹਾ ਜੀ ਬੰਦ ਗੱਟਿਆਂ ਦਾ ਜੀ। ਹੋਲਸੇਲ ਦਾ ਰੇਟ ਦੱਸਾਂਗੇ ਵੀ ਅੱਜ ਦਾ ਕੀ ਭਾਅ ਜੀ ਪਿਆਜ਼ ਦਾ ਜੀ। ਹਾਂਜੀ ਦੋਸਤੋ, ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ 10 ਰੁਪਈਆਂ ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਹੈਗਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਪਿਆਜ਼ਾਂ ਦੇ ਭਾਅ ਘਟ ਚੁੱਕੇ ਨੇ ਜੀ, 10 ਤੋਂ ਲੈ ਕੇ 15 ਰੁਪਏ ਤੱਕ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ ਜੀ।
ਹਾਂਜੀ ਦੋਸਤੋ, 15 ਰੁਪਏ ਕਿਲੋ ਦਾ ਭਾਅ ਰਹਿ ਗਿਆ ਜੀ ਪਿਆਜ਼ ਦਾ ਜੀ। ਪੂਰਾ ਵਧੀਆ ਪਿਆਜ਼ ਹੈ ਜੀ, ਸੁੱਕਾ ਪਿਆਜ਼ ਹੈ ਜੀ, 10 ਤੋਂ ਲੈ ਕੇ 15 ਰੁਪਏ ਤੱਕ ਦਾ ਹੈ ਜੀ। ਹਾਂਜੀ ਦੋਸਤੋ, 15 ਦਾ ਪਿਆਜ਼ ਵੀ ਦਿਖਾ ਦਿੰਦੇ ਆ ਵੀ 15 ਰੁਪਏ ਕਿਲੋ ਵਾਲਾ ਪਿਆਜ਼ ਜੀ, ਪੂਰਾ ਵਧੀਆ ਸੁੱਕਾ ਪਿਆਜ਼ ਹੈ ਜੀ। ਕਿਸੇ ਨੇ ਵੀ ਲੈਣਾ ਜੀ, ਬੰਦ ਗੱਟੇ ਦਾ ਭਾਅ ਜੀ ਅੱਜ ਦਾ ਜੀ 15 ਰੁਪਏ ਕਿਲੋ ਦਾ ਭਾਅ ਰਿਹਾ ਜੀ ਪਿਆਜ਼ ਦਾ ਜੀ ਅੱਜ ਦਾ ਜੀ। ਇਹ ਸੁੱਕਾ ਪਿਆਜ਼ ਆ ਪੂਰਾ ਵਧੀਆ। ਹਾਂਜੀ ਦੋਸਤੋ, ਕਿਸੇ ਨੇ ਵੀ ਲੈਣਾ ਜੀ, ਆਹ ਆਪਾਂ 10 ਰੁਪਏ ਕਿਲੋ ਵਾਲਾ ਵੀ ਦਿਖਾ ਦਿੰਦੇ ਆ ਪਿਆਜ਼, ਥੋੜਾ ਜਿਹਾ ਮੀਡੀਅਮ ਸਾਈਜ਼ ਹੁੰਦਾ ਜੀ, 10 ਰੁਪਏ ਕਿਲੋ ਮਿਲ ਜੂਗਾ ਜੇ ਕਿਸੇ ਨੇ ਵੀ ਲੈਣਾ ਜੀ। ਬੰਦ ਗੱਟੇ ਦਾ ਭਾਅ ਰਿਹਾ ਜੀ 10 ਰੁਪਏ ਕਿਲੋ ਦਾ ਭਾਅ ਜੀ ਬੰਦ ਗੱਟੇ ਦਾ ਜੀ ਅੱਜ ਦਾ ਜੀ ਪਿਆਜ਼ ਦਾ। ਹਾਂਜੀ ਦੋਸਤੋ, ਨਾਸਕ ਦੇ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ, ਬੰਦ ਗੱਟਿਆਂ ਦਾ ਭਾਅ ਹੈਗਾ ਜੀ ਨਾਸਕ ਦਾ ਜੀ, ਇਹ 20 ਰੁਪਏ ਕਿਲੋ ਦਾ ਭਾਅ ਜੀ ਨਾਸਕ ਦੇ ਪਿਆਜ਼ ਦਾ ਜੀ। ਪੂਰੇ ਵਧੀਆ ਮੋਟੇ ਪਿਆਜ਼ ਨੇ, ਜੇ ਕਿਸੇ ਨੇ ਵੀ ਲੈਣਾ ਜੀ, ਬੰਦ ਗੱਟਿਆਂ ਦਾ ਭਾਅ ਜੀ ਅੱਜ ਦਾ ਜੀ ਇਹ 20 ਰੁਪਏ ਕਿਲੋ ਦਾ ਭਾਅ ਜੀ ਪਿਆਜ਼ ਦਾ ਜੀ ਅੱਜ ਦਾ। ਤੇ ਆਪਾਂ ਲਾਲ ਪਿਆਜ਼ ਵੀ ਦਿਖਾ ਦਿੰਦੇ ਹਾਂ, 20 ਰੁਪਏ ਕਿਲੋ ਵਾਲਾ ਜੀ ਲਾਲ ਪਿਆਜ਼ ਜੀ। ਹਾਂਜੀ ਦੋਸਤੋ, ਲਾਲ ਪਿਆਜ਼ ਦਾ ਭਾਅ ਹੈਗਾ ਜੀ ਅੱਜ ਦਾ ਜੀ 20 ਰੁਪਏ ਕਿਲੋ ਦਾ ਭਾਅ ਜੀ ਲਾਲ ਪਿਆਜ਼ ਦਾ ਜੀ। ਪੂਰਾ ਵਧੀਆ ਲਾਲ ਪਿਆਜ਼, ਮੋਟੇ ਪਿਆਜ਼ ਦਾ ਭਾਅ ਜੀ ਅੱਜ ਦਾ ਜੀ ਇਹ।